ਇਹ ਨੰਬਰ ਹੈ ਤੁਹਾਡਾ ਮੇਰਾ ਨਾਮ ਹੈ ਜੀ ਅਮਿਤ ਜਰੀਆਲ ਕਿੱਥੋਂ ਜਰੀਆਲ ਵਾਲੇ ਅਸੀਂ ਬੁੱਢਾਵੜ ਕੀ ਗੱਲਬਾਤ ਹੋਈ ਵੀਰੇ ਅਸੀਂ ਗੱਲਬਾਤ ਜੀ ਸਵੇਰੇ 4 ਵਜੇ ਮੇਰੀ ਵੱਡੀ ਭਝਾਈ ਜਿੱਦਾਂ ਉੱਠੇ ਆ ਉਹਨਾਂ ਨੇ ਆਪਣੇ ਕਮਰੇ ਦਾ ਲੋਕ ਦੇਖਿਆ ਕਿ ਬੰਦੀ ਅੰਦਰਲੀ ਸਾਈਡ ਤੋਂ ਅੱਛਾ ਜੀ ਕਿ ਅਸੀਂ ਬਾਹਰ ਸੁੱਤੇ ਰਹੇ ਸੀਗੇ ਜਿੱਲੇ ਆਪਾਂ ਪਿਛਲੇ ਪਾਸੇ ਘੁੰਮ ਕੇ ਦੇਖਿਆ ਆਪਣੇ ਰੂਮ ਦਾ ਗਲੀ ਵਿੱਚ ਜਾ ਕੇ ਤੇ ਗਲੀ ਵਿੱਚੋ ਗਰਿਲ ਪੁੱਟੀ ਦੀ ਸੀਗੀ ਕੋਈ ਅੰਦਰ ਗਿਆ ਉਹਨਾਂ ਨੇ ਅੰਦਰ ਜਾ ਕੇ ਸਾਡਾ ਪੇਟੀਆਂ ਟਰੰਕ ਅਲਮਾਰੀ ਸਭ ਕੁਝ ਬੈੱਡ ਬੁੱਢ ਤਲੋਫ ਕੇ ਉਦੇ ਵਿੱਚੋਂ ਤਰਕੀਬਨ 9.5 ਤੋਲੇ ਸੋਨਾ ਸੀਗਾ ਵਿੱਚੋਂ 4.5 ਲੱਖ ਦੇ ਕਰੀਬ ਕੈਸ਼ ਸੀਗਾ ਜੀ ਉਹ ਲੈ ਕੇ ਜੀ ਭੱਜ ਗਏ ਸਾਨੂੰ ਕੁਝ ਨਹੀਂ ਪਤਾ ਚੱਲਿਆ ਜੀ ਅਸੀਂ ਇੱਕ ਚਾਰ ਪੰਜ ਮੈਂਬਰ ਬੱਚਿਆਂ ਸਮੇਤ ਆਪਾਂ 6-7 ਬੰਦੇ ਸੀਗੇ ਕਾਰ ਸਿੱਤੇ ਸਾਨੂੰ ਕੁਝ ਨਹੀਂ ਪਤਾ ਕੁਝ ਆਵਾਜ਼ ਨਹੀਂ ਆਇਆ ਜੀ ਕੁਝ ਕੋਈ ਹਰਕਤ ਨਹੀਂ ਹੋਈ ਉਹਨੇ ਹੋਲੇ ਕਿਤੇ ਗਰੇਲ ਪੱਟੀ ਆ ਅੰਦਰੋਂ ਜਾ ਕੇ ਦਰਵਾਜ਼ਾ ਬੰਦ ਕੀਤਾ ਕੋਈ ਹਰਕਤ ਨਹੀਂ ਹੋਈ ਸਾਨੂੰ ਕੋਈ ਨਹੀਂ ਪਤਾ ਲੱਗਾ ਉਹਦੇ ਬਾਰੇ ਆਪਾਂ ਸੁੱਤੇ ਸੁੱਤੇ ਸਵੇਰੇ 4 ਵਜੇ ਪਤਾ ਲੱਗਾ ਸਾਨੂੰ ਕਿ ਸਾਡਾ ਦਰਵਾਜ਼ਾ ਅੰਦਰੋਂ ਲੋਕ ਜਿਦਾਂ ਬੈਕ ਸਾਈਡ ਤੋਂ ਘੁੰਮ ਕੇ ਆਏ ਗ੍ਰਿਲ ਪੁੱਟੀ ਪਈ ਗ੍ਰਿਲ ਵੀ ਬੜੇ ਪਿਆਰ ਨਾਲ ਪੁੱਟੀ ਪਈ ਕੋਈ ਨਟ ਨਹੀਂ ਟੇਡਾ ਹੋਇਆ ਕੋਈ ਗ੍ਰਿਲ ਨਹੀਂ ਟੱਡੀ ਹੋਈ ਪਿਆਰ ਨਾਲ ਪੁੱਟ ਕੇ ਨੁਕਸਾਨ ਕਿੰਨਾ ਕੁ ਹੋ ਗਿਆ ਵੀਰੇ ਜਿਹੜੇ ਚਲਦੇ ਨੇ ਨੁਕਸਾਨ ਦੱਸੇ ਕਰਦੇ ਜੀ 4 4 4 4.5 ਲੱਖ ਰੁਪਏ ਕੈਸ਼ ਹੀਗਾ ਔਰ 9 9.5 ਤੋਲੇ ਸੋਨਾ ਸੀਗਾ ਜੀ ਬਸ ਪਰਸ ਹੀਗਾ ਬ੍ਰਦਰ ਦਾ ਉਹਦੇ ਵਿੱਚ ਆਧਾਰ ਕਾਰਡ ਵਗੈਰਾ ਪੈਨ ਕਾਰਡ ਵਗੈਰਾ ਏਟੀਮ ਵਗੈਰਾ ਕੈਸ਼ ਹੀਗਾ ਦੋ 4000 ਰੁਪਿਆ ਮਤਲਬ ਸਭ ਕੁਝ ਲੈ ਗਿਆ ਹਾਂ ਕੀ ਕਹਿਣਾ ਚਾਹੁੰਦੇ ਹੋ ਇਹੀ ਪ੍ਰਸ਼ਾਸਨ ਅੱਗੇ ਹੀ ਮੰਗਿਆ ਜੀ ਕਿ ਹੁਣ ਚੋਰਾਂ ਨੂੰ ਫੜੋ ਗਰੀਬ ਬੰਦੇ ਆ ਇਹ ਜੀ ਤੇ ਉਹ ਵੱਡੇ ਨੇ ਮੰਗ-ਮੁੰਕੇ ਕਿਤੋਂ ਪੈਸੇ ਕਿਤੇ ਹੁਣ ਬਾਹਰ ਜਾਣਾ ਹੈ ਵੀਜ਼ਾ ਲੱਗਿਆ ਜਿਹੜਾ ਤੁਹਾਡੇ ਜਣਾਂ ਟਿਕਟ ਕਰਵਾਣੀ ਸੀ ਉਹ ਸਾਰੇ ਪੈਸੇ ਲੁੱਟ ਕੇ ਲੈ ਗਏ ਜੀ ਪ੍ਰਸ਼ਾਸਨ ਅੱਗੇ ਹੀ ਵੀ ਕਿ ਕੋਈ ਹੱਲ ਕਰੋ ਸਾਡੇ ਜੀ ਗਰੀਬ ਬੰਦੇ ਆਪਾਂ ਯਕੀਨ ਨਾਮ ਆ ਜੀ ਤੁਹਾਡਾ ਅਗਰਿੰਦਰ ਸਿੰਘ ਇੱਕ ਗੱਲ ਦਾ ਤੋ ਜੀ ਕੋਈ ਟਿਕਟ ਕਰ ਕਿ ਕਰ ਬਤੋ ਜਿਹੜੇ ਸੁਬੀਰ ਦੇ ਮੋਟਿਆਂ ਇਹ ਬੋਟੀ-ਉਟੀ ਲੈਣਾ ਜਾਂਦਾ ਪਣ ਤੇ ਇੱਕ ਕੱਪੜੇ ਦੇ ਗਰੀਬ ਨੂੰ ਜਾਣਦੇ ਜਿਹੜੇ ਦੇਖਣੇ ਉਹ ਕਰਾ ਲਿਆ ਇਸ ਰੱਪੀ ਕਾ ਗਾਂ ਰੱਪੀ ਕਰਲਾ ਰੱਪੀ ਕਰਨ ਸਾਸਮੀ ਖੜਾ ਲਾ ਪਾ ਗਈ ਆ ਤੇ ਮੈਂ ਉੱਠ ਕੇ ਆਇਆ ਵੀ ਮੈਂ ਦੇਖਣਾ ਕਿਹੜਾ ਖੜਾ ਕਰਦੀ ਪਾੜੀ ਆ ਕਿ ਮੈਂ ਗਿਆ ਖੜਾ ਲਾ ਪਿਆ ਮੈਂ ਕਹਾਂ ਇਹ ਖੜਾ ਲਾ ਆਪੇ ਜਿੱਪਿਆ ਕਪੀਚਲ ਬੜੀ ਨੂੰ ਕਹਿੰਦੀ ਆਪਨੇ ਜਗ੍ਹਾ ਹੈ ਇਹ ਸੁੱਕਿਆ ਗਏ ਮੈਂ ਸੁੱਕਿਆ ਫਿਰ ਮੈਂ ਤੱਕੀ ਹੀ ਗਾੜੀ ਮੈਂ ਮਸ ਮਾਲਿਆ ਨੂੰ ਜੀ ਤੇ ਦੇਖਿਆ ਤੱਕੀ ਪੁੱਤੀ ਬੈ ਗਲੇ ਸਾਰੀ ਹਾਂ ਇਹ ਗੱਲ ਹੋਈ ਪਤਾ ਵੀ ਨਹੀਂ ਲੱਗਾ ਕਿ ਇਹ ਜਦੋਂ ਚੋਰ ਆਏ ਜਾਂ ਕਿਵੇਂ ਸੀ ਘਾਤੀ ਵੀ ਜੂ ਸੀ ਸਾਰੇ ਘਾਲੀਏ ਕੋਈ ਪਤਾ ਨਹੀਂ ਲੱਗਾ ਜੀ अच्छा जी कितने कोई पर में नुकसान के नट हो गया जी दुकान जी गहना नौकर तोड़े अच्छा जी हां ते 10000 रुपया ਦਾ ਇਹ ਨੂੰ ਪਤਾ ਮੋਟੀ ਰੱਖਿਆ ਨਹੀਂ ਜੀ ਇਹ ਨੂੰ ਸਾਰਾ ਸਮਾਨ ਆ ਹੀ ਗਿਮੀ ਵੀ ਨਾਲੇ ਕਰਾਤੀ ਦੀ ਇਹਦਾ ਕੋਈ ਇਹਨਾਂ ਕਰਾਤੀ ਦਾ ਸ਼ਹਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਦੇਖੋ ਇਨਸਾਨ ਮਿਲਣਾ ਜੀ ਇਹਦਾ ਹੋਰ ਕੀ ਹੈ ਗਰੀਬ ਆਦਮੀ ਮਰ ਜਿੰਮੇ ਤਾਂ ਰਹਾ ਭਾ ਕਰਕੇ ਜੋੜਿਆ ਉਹ ਰੋੜ ਲਾਗੇ ਉਹ ਕਰ ਜੇ ਅੱਧੀ ਕਰਦੇ ਥੋੜੇ ਠੀਕ ਹੈ ਜੀ ਹਾਂ ਹਾਂ ਤੁਹਾਡਾ ਮੇਰਾ ਨਾਮ ਸੁਖਗਰਾਮ ਸਿੰਘ ਹੈ ਸਰ ਜੋ ਅੱਜ ਪਿੰਡ ਵਿੱਚ ਤੁਹਾਡੇ ਵਾਰਦਾਤ ਹੋਇਆ ਕੀ ਗੱਲਬਾਤ ਹੈ ਜੀ ਇਹ ਵਾਰ ਵਾਰ ਜੀ ਦੋ ਹੋਈਆਂ ਸਾਡੇ ਚੋਰੀਆਂ ਰਾਤ ਔਰ ਅਣਪਛਾਤੇ ਬੰਦੇ ਅਸੀਂ ਕਹਿ ਨਹੀਂ ਸਕਦੇ ਕੌਣ ਕਰ ਗਏ ਬਾਕੀ ਜੋ ਹੋਇਆ ਬਹੁਤ ਮੜਾ ਹੋਇਆ ਅਸੀਂ ਪਿੰਡ ਵਾਸੀ ਹੋਰ ਵੀ ਰਹਿੰਦੇ ਇੱਥੇ ਅਗਰ ਇਹਨਾਂ ਚੋਰਾਆਂ ਦਾ ਮੋਸਟ ਨਾਲ ਪੈ ਗਿਆ ਤੇ ਹੋਰ ਵੀ ਕਈ ਕਰਾ ਚਿਹੇ ਜਿਹੇ ਵਾਰਦਾਤਾਂ ਹੋਣ ਦੀ ਸੰਭਾਵਨਾ ਹੈ ਔਰ ਇਹਦੇ ਵਿੱਚ ਸਾਨੂੰ ਹੋਰ ਖਬਰ ਲੱਗੀ ਕਿ ਰਾਤ ਇਹ ਦੋ ਵਾਰਦਾਤਾਂ ਤੋਂ ਬਾਅਦ ਇਕ ਕਿਸੇ ਹੋਰ ਦੇ ਘਰ ਵੀ ਵੜਿਆ ਉਹ ਪਰਿਵਾਰ ਥੜਾ ਫੌਜੀ ਹੈ ਉਹ ਰਾਤ ਆਪਣੀ ਛਾਤੇ ਚੜ੍ਹ ਕੇ ਜੇਲੇ ਤੇ ਇਹ ਬੰਦਾ ਸੀ ਕੋਈ ਲੱਕੜਾਂ 'ਚ ਲੁਕ ਗਿਆ ਅੱਛਾ ਜੀ ਉਹਨਾਂ ਨੇ ਫਿਰ ਨਿਗਰਾਨੀ ਕੀਤੀ ਤੇ ਇਹ ਭੱਜ ਕੇ ਬਾਗ 'ਚ ਵੜ ਗਿਆ ਇਹ ਰਾਤ ਕੋਈ ਜਿਹੜ ਕੋਈ ਦੀ ਗੱਲ ਹੈ ਅੱਛਾ ਟੋਟਲ ਕਿੰਨਾ ਦਾ ਨੁਕਸਾਨ ਹੋਇਆ ਦੋਨਾਂ ਧਿਰਾਂ ਦੇ ਦੋਨਾਂ ਧਿਰਾਂ ਦਾ ਨੁਕਸਾਨ ਮੰਨ ਕੇ ਚੱਲੋ ਜੀ ਲਗਭਗ ਕੈਸ਼ ਪਲੱਸ ਗਹਿਣੇ 22 ਲੱਖ ਰੁਪਏ ਦਾ ਹੈ ਟੋਟਲ ਸਾਰੀ ਸਮਾਨ ਜਦਾ ਹਾਂਜੀ ਹਾਂਜੀ 22 ਲੱਖ ਰੁਪਏ ਦਾ ਕੈਸ਼ ਕੈਸ਼ ਅਤੇ ਸੋਨਾ ਆ ਗਹਿਣੇ ਆ ਲੇਡੀਜ਼ ਦੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਇਹ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਕਿ ਇਸ ਪ੍ਰਤੀ ਸਖਤਾਈ ਨਾਲ ਕਾਰਵਾਈ ਕੀਤੀ ਜਾਏ ਚੋਰਾਂ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਹੀ ਸਜ਼ਾ ਮਿਲਣੀ ਚਾਹੀਦੀ ਹੈ ਪ੍ਰਸ਼ਾਸਨ ਅਗਰ ਕੋਈ ਉਹਨਾਂ ਦੀ ਕੀ ਕਹਿੰਦੇ ਗਵਾਹੀ ਪੇਸ਼ ਕਰਕੇ ਜਾਂ ਉਹਨਾਂ ਦੀ ਜ਼ਮਾਨਤ ਕਰੇ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਹੈ ਇਹ ਬੰਦੇ ਨੂੰ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਕੀ ਹੋਰਾਂ ਨੂੰ ਵੀ ਨਸੀਬ ਮਿਲੇ ਠੀਕ OK ਇਹ ਸਰ ਅੱਜ ਬੁੱਢਾਵੜ ਦੇ ਕੰਢੇ ਚੋਰੀ ਦੀ ਗੱਲ ਆ ਤੇ ਬੁੱਢਾਵੜ ਪਿੰਡ ਦੇ ਵਿੱਚ ਰਾਤ ਜਿਹੜੀ ਬੀਤੀ ਰਾਤ ਉਹਦੇ ਦੋ ਚੋਰੀਆਂ ਹੋਈਆਂ ਜੀ ਅਲੱਗ-ਅਲੱਗ ਘਰਾਂ ਵਿੱਚ ਚੋਰੀਆਂ ਹੋਈਆਂ ਜੀ ਕਮਿੰਦਰ ਸਿੰਘ ਦੇ ਘਰ ਚੋਰੀ ਇੱਕ ਬਿਲਜੀ ਦੇਖੋ ਜੀ ਮਲਜੀਤ ਸਿੰਘ ਦੇ ਘਰ ਚੋਰੀ ਹੋਈ ਹੈ ਇਸ ਚੋਰੀ ਦੇ ਸਬੰਧ ਵਿੱਚ ਅਸੀਂ ਜਿਹੜੀ ਤਤਤੀਸ਼ ਕਰ ਰਹੇ ਹਾਂ ਜੀ ਜੀ ਡੌਗ ਸਕੋਰ ਟੀਮ ਤੇ ਪਲੱਸ ਫਿੰਗਰਪ੍ਰਿੰਟ ਟੀਮ ਬੁਲਾਈ ਗਈ ਹੈ ਜੀ ਜਿਹੜੇ ਵੀ ਜਿਹੜਾ ਅਸਲ ਜਿਹੜੇ ਦੋਸ਼ੀ ਹੋਣਾਂ ਨੂੰ ਛੇਤੀ ਛੇਤੀ ਗ੍ਰਿਫਤਾਰ ਕੀਤਾ ਜਾਊਗਾ ਤੇ ਛੇਤੀ ਛੇਤੀ ਟ੍ਰੇਸ ਕੀਤਾ ਜਾਊਗਾ ਹਾਂਜੀ ਕੀ ਕੀ ਸ਼ੱਕ ਸ਼ੁਕ ਜਾਂ ਹਾਂਜੀ ਆਪਣੇ ਡੌਗ ਸਕੋਰ ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਜੀ ਜਿਤਨੀ ਸ਼ੱਕ ਹੋਈ ਦੱਸਣਗੇ ਕੁਝ ਨੂੰ ਹੋਗਾ ਇਹਦੇ ਬਾਰੇ ਪਤਾ ਕੀਤਾ ਜਾਊਗਾ ਜੀ ਜਿਹੜਾ ਵੀ ਅਜ ਮਲਜ਼ਮ ਪਾਇਆਗਾ ਉਹਨੂੰ ਬਰਕਰਾਰ ਬੰਦੀ ਕਰਕੇ ਕੀਤਾ ਜਾਊਗਾ ਜੀ ਕਿਹੜ ਰਾਣੀ ਮਿੰਦ ਚੋਰੀ ਚਾਰੀ ਕਰਦੇ ਆ ਕਿ ਕਿਤੇ ਉਹਨਾਂ ਦੇ ਸਿੰਗਰ ਪ੍ਰਿੰਟ ਮਿਲਦੇ ਕਿਉਂਦਾ ਹੋ ਸਕਦਾ ਇਦਾਂ ਵੀ ਜੀ ਹਾਂਜੀ ਹਾਂਜੀ ਉਹਨਾਂ ਦੇ ਸਾਡੇ ਕੋ ਫਿੰਗਰਪ੍ਰਿੰਟ ਵਗੈਰਾ ਰਿਕਾਰਡ ਹੁੰਦਾ ਸੀ ਉਹਨਾਂ ਨੂੰ ਲੈ ਕੇ ਦੁਬਾਰਾ ਜੀ ਉਹਨੂੰ ਇਨਵੈਸਟੀਗੇਸ਼ਨ ਕਰਾਂਗੇ ਜੀ ਸ਼ਾਮਿਲ ਤੇ ਤਸ਼ਕ ਕਰਾਂਗੇ ਉਹਨਾਂ ਸਾਰੇ ਬੰਦੇ ਨੂੰ ਕਰਾਂਗੇ ਉਹਨਾਂ ਨੂੰ ਪੁੱਛ ਕਚ ਕਰਾਂਗੇ ਸਾਰੇ ਰੱਖ ਹਾਂ ਤਾਂ ਕੀ ਆ ਆਪਣਾ ਮੈਸੇਜ ਕੀ ਹੈ ਜੀ ਇਹ ਕੀ ਆਮ ਪਬਲਿਕ ਨੂੰ ਆਮ ਪਬਲਿਕ ਨੂੰ ਕਹਿੰਦੇ ਕਿ ਜਿਹੜਾ ਹੁਣ ਡੀਸੀ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਕੱਲ ਜਾਰੀ ਹੋਇਆ ਵੀ ਹੁਣ ਟਿਕਰੀ ਪਰੇ ਲਾਇਆ ਜਾਣ ਜੀ ਉਹ ਟਿਕਰੀ ਪਰੇ ਜਰੂਰ ਹੋ ਜਾਣ ਟਿਕਰੀ ਪਰੇ ਨਾਲ ਪੁਲਿਸ ਦਾ ਜਿਹੜਾ ਇਹਨਾਂ ਨੂੰ ਜਿਹੜੀ ਪਾਤੀਆਂ ਵਰਤਾ ਚੋਰੀਆਂ ਨੂੰ ਟੈਸਟ ਕਰਿਆ ਸੀ